NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਇੰਡੀਅਨ ਮੈਡੀਕਲ ਐਸੋਸੀਏਸ਼ਨ ਲੁਧਿਆਣਾ ਚੈਪਟਰ ਦੇ ਬੈਨਰ ਹੇਠ ਲੁਧਿਆਣਾ ਦੇ ਲਗਭਗ 300 ਡਾਕਟਰਾਂ ਦੀ ਇੱਕ ਵੱਡੀ ਡੈਲੀਗੇਸ਼ਨ ਨੇ ਅੱਜ ਡਿਪਟੀ ਕਮਿਸ਼ਨਰ ਲੁਧਿਆਣਾ ਨਾਲ ਮੁਲਾਕਾਤ ਕਰਕੇ ਔਰਿਸਨ ਹਸਪਤਾਲ ਲੁਧਿਆਣਾ ਨਾਲ ਸੰਬੰਧਿਤ ਹਾਲੀਆ ਮੋਰਚਰੀ ਘਟਨਾ ਦੇ ਮਾਮਲੇ ਵਿੱਚ ਡਾਕਟਰਾਂ ਅਤੇ ਡਾਇਰੈਕਟਰਾਂ ਖਿਲਾਫ ਦਰਜ ਕੀਤੀ ਗਈ FIR ਉੱਤੇ ਗੰਭੀਰ ਚਿੰਤਾ ਪ੍ਰਗਟ ਕੀਤੀ। ਇਸ ਡੈਲੀਗੇਸ਼ਨ ਦੀ ਅਗਵਾਈ ਡਾਕਟਰ ਮਨੋਜ ਕੁਮਾਰ ਸੋਬਤੀ, ਪੈਟਰਨ IMA Ludhiana, doctor ਪਵਨ ਢਿੰਗਰਾ, ਪ੍ਰਧਾਨ IMA Ludhiana, doctor Sunil Katyal, ਪੂਰਬ ਪ੍ਰਧਾਨ IMA Punjab, doctor ਆਸ਼ੀਸ਼ ਔਹਰੀ, ਉਪ ਪ੍ਰਧਾਨ IMA Punjab ਅਤੇ ਡਾਕਟਰ ਗੌਰਵ ਸਚਦੇਵਾ, ਪੂਰਬ ਪ੍ਰਧਾਨ IMA Ludhiana ਨੇ ਕੀਤੀ। ਉਹਨਾਂ ਦੇ ਨਾਲ ਐਸੋਸੀਏਸ਼ਨ ਦੇ ਹੋਰ ਅਹੁਦੇਦਾਰ, ਸੀਨੀਅਰ ਡਾਕਟਰ ਅਤੇ ਪ੍ਰਮੁੱਖ ਮੈਂਬਰ ਵੀ ਮੌਜੂਦ ਸਨ। ਮੀਟਿੰਗ ਦੌਰਾਨ ਡੈਲੀਗੇਸ਼ਨ ਵੱਲੋਂ ਰਿਕਾਰਡ ਤੇ ਲਿਆਂਦਾ ਗਿਆ ਕਿ ਉਕਤ ਘਟਨਾ ਮੋਰਚਰੀ ਪੱਧਰ ਤੇ ਹੋਈ ਇੱਕ ਪ੍ਰਸ਼ਾਸਕੀ ਕਮੀ ਦਾ ਨਤੀਜਾ ਸੀ ਅਤੇ ਇਹ ਕਿਸੇ ਵੀ ਤਰ੍ਹਾਂ ਦਾ ਅਪਰਾਧਿਕ ਕ੍ਰਿਤ ਨਹੀਂ ਬਣਦਾ। ਇਹ ਵੀ ਸਪਸ਼ਟ ਕੀਤਾ ਗਿਆ ਕਿ FIR ਵਿੱਚ ਨਾਮਜ਼ਦ ਚਾਰ ਡਾਕਟਰਾਂ ਵਿੱਚੋਂ ਡਾਕਟਰ ਨਿਰਮਲਜੀਤ ਸਿੰਘ ਐਸ ਮੱਲੀ ਅਤੇ ਡਾਕਟਰ ਰਾਜੀਵ ਗਰੋਵਰ ਇਲਾਜ ਕਰਨ ਵਾਲੇ ਡਾਕਟਰ ਹਨ ਅਤੇ ਹਸਪਤਾਲ ਦੇ ਡਾਇਰੈਕਟਰ ਨਹੀਂ ਹਨ, ਜਦਕਿ ਸਿਰਫ ਡਾਕਟਰ ਸੁਨੀਲ ਮਿੱਤਲ ਅਤੇ ਡਾਕਟਰ ਮਨੀਸ਼ਾ ਮਿੱਤਲ ਹੀ ਹਸਪਤਾਲ ਦੇ ਡਾਇਰੈਕਟਰ ਹਨ। IMA ਨੇ ਸਪਸ਼ਟ ਤੌਰ ਤੇ ਕਿਹਾ ਕਿ ਇਲਾਜ ਕਰਨ ਵਾਲੇ ਡਾਕਟਰਾਂ ਅਤੇ ਹਸਪਤਾਲ ਡਾਇਰੈਕਟਰਾਂ ਦੋਵਾਂ ਨੂੰ ਗਲਤ ਤਰੀਕੇ ਨਾਲ ਮਾਮਲੇ ਵਿੱਚ ਫਸਾਇਆ ਗਿਆ ਹੈ, ਕਿਉਂਕਿ ਉਹਨਾਂ ਦਾ ਮੋਰਚਰੀ ਸੇਵਾਵਾਂ ਨਾਲ ਕੋਈ ਸਿੱਧਾ ਰੋਲ, ਨਿਗਰਾਨੀ ਜਾਂ ਆਪਰੇਸ਼ਨਲ ਕੰਟਰੋਲ ਨਹੀਂ ਹੈ। ਮੋਰਚਰੀ ਦੀਆਂ ਸੇਵਾਵਾਂ ਨਿਰਧਾਰਤ ਆਪਰੇਸ਼ਨਲ ਅਤੇ ਸਹਾਇਕ ਸਟਾਫ ਵੱਲੋਂ ਸੰਭਾਲੀਆਂ ਜਾਂਦੀਆਂ ਹਨ। ਡੈਲੀਗੇਸ਼ਨ ਦੀ ਗੱਲ ਧਿਆਨ ਨਾਲ ਸੁਣਨ ਅਤੇ ਪੇਸ਼ ਕੀਤੇ ਤੱਥਾਂ ਦੀ ਜਾਂਚ ਕਰਨ ਤੋਂ ਬਾਅਦ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਮੰਨਿਆ ਕਿ ਇਹ ਮਾਮਲਾ ਅਪਰਾਧਿਕ ਨਾ ਹੋ ਕੇ ਜ਼ਿਆਦਾਤਰ ਇੱਕ ਪ੍ਰਸ਼ਾਸਕੀ ਨਾਕਾਮੀ ਦਾ ਪ੍ਰਤੀਤ ਹੁੰਦਾ ਹੈ। ਡਿਪਟੀ ਕਮਿਸ਼ਨਰ ਨੇ IMA delegation ਨੂੰ ਹੇਠ ਲਿਖੀਆਂ ਭਰੋਸਾਵਾਂ ਦਿੱਤੀਆਂ: ਮੈਡੀਕਲ ਵਰਗ ਵੱਲੋਂ ਉਠਾਈਆਂ ਗਈਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਿਆ ਗਿਆ ਹੈ। ਇਸ ਮਾਮਲੇ ਦੀ ਨਵੀਂ ਜਾਂਚ, ਰੀ ਇਨਕੁਆਇਰੀ, ਡਾਕਟਰ ਪ੍ਰਗਤੀ ਵਰਮਾ IAS ਨੂੰ ਸੌਂਪੀ ਜਾਵੇਗੀ। ਪੂਰੇ ਮਾਮਲੇ ਦੀ ਨਿਰਪੱਖ, ਸੁਤੰਤਰ ਤੇ ਨਿਆਂਸੰਗਤ ਢੰਗ ਨਾਲ ਜਾਂਚ ਕੀਤੀ ਜਾਵੇਗੀ। IMA Ludhiana chapter ਨੇ ਇਸ ਭਰੋਸੇ ਦਾ ਸਵਾਗਤ ਕੀਤਾ ਤੇ ਦੁਹਰਾਇਆ ਕਿ ਭਾਵੇਂ ਇਹ ਘਟਨਾ ਦੁਖਦਾਈ ਅਤੇ ਅਫਸੋਸਜਨਕ ਹੈ, ਪਰ ਪ੍ਰਸ਼ਾਸਕਿਕ ਗਲਤੀਆਂ ਲਈ ਮੈਡੀਕਲ ਪੇਸ਼ੇਵਰਾਂ ਨੂੰ ਅਪਰਾਧਿਕ ਬਣਾਉਣਾ ਨਾ ਤਾਂ ਨਿਆਂ ਸੰਗਤ ਹੈ ਅਤੇ ਨਾ ਹੀ ਕਾਨੂੰਨੀ ਤੌਰ ਤੇ ਠੋਸ। ਐਸੋਸੀਏਸ਼ਨ ਨੇ ਵਿਸ਼ਵਾਸ ਪ੍ਰਗਟ ਕੀਤਾ ਕਿ ਪ੍ਰਸਤਾਵਿਤ ਰੀ ਇਨਕੁਆਇਰੀ ਨਾਲ ਸਥਿਤੀ ਸਪਸ਼ਟ ਹੋਵੇਗੀ ਅਤੇ ਜੇ ਕੋਈ ਜ਼ਿੰਮੇਵਾਰੀ ਬਣਦੀ ਹੈ ਤਾਂ ਉਹ ਢੁਕਵੇਂ ਆਪਰੇਸ਼ਨਲ ਅਤੇ ਪ੍ਰਸ਼ਾਸਕੀ ਪੱਧਰ ਤੇ ਤੈਅ ਕੀਤੀ ਹੀ ਜਾਵੇਗੀ।